ਜਾਓ, ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਔਰਤਾਂ ਦਾ ਫਿਰ ਰਿਹਾ ਗੈਂਗ ਜੋ ਕਿ ਕਰਦਾ ਹੈ ਚੋਰੀ। ਅਜਿਹਾ ਹੀ ਕੁਝ ਹੋਇਆ ਮਾਨਸਾ ਦੇ ਕਸਬਾ ਭੀਖੀ ਦੇ ਇੱਕ ਬਜ਼ੁਰਗ ਦੇ ਨਾਲ, ਜੋ ਕਿ ਇੱਕ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਜਾਂਦਾ, ਪਰ ਔਰਤਾਂ ਉਸ ਬਜ਼ੁਰਗ ਦੇ ਪਿੱਛੇ-ਪਿੱਛੇ ਚਲੇ ਜਾਂਦੀਆਂ ਨੇ। ਤਾਂ ਫਿਰ ਕੀ ਸੀ, ਉਹ ਨੋਟਾਂ ਵਾਲਾ ਬੈਗ ਔਰਤਾਂ ਉਡਾ ਕੇ ਲੈ ਜਾਂਦੀਆਂ। ਤਾਂ ਸਾਰਾ ਕੁਝ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਤੁਸੀਂ ਖੁਦ ਬਾ ਖੁਦ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਔਰਤਾਂ ਦੇ ਵੱਲੋਂ ਬੜੀ ਹੀ ਚਲਾਕੀ ਦੇ ਨਾਲ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ, ਬਜ਼ੁਰਗ ਨੂੰ ਆਪਣਾ ਨਿਸ਼ਾਨਾ ਬਣਾਇਆ। ਤਾਂ ਪਹਿਲਾਂ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਤੇ ਹੁਣ ਔਰਤਾਂ ਵੀ ਇਸ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਸ਼ਾਮਲ ਹੋ ਚੁੱਕੀਆਂ। ਔਰਤਾਂ ਦੇ ਵੱਲੋਂ ਬੜੀ ਚਲਾਕੀ ਦੇ ਨਾਲ, ਬੜੇ ਸ਼ਾਤਿਰ ਤਰੀਕੇ ਦੇ ਨਾਲ ਇਸ ਬਜ਼ੁਰਗ ਦੇ ਕੋਲੋਂ ਲੱਖਾਂ ਰੁਪਏ ਉਡਾ ਲਏ। ਤਾਂ ਇਸ ਮੌਕੇ ਕੀ ਕੁਝ ਕਹਿ ਰਹੇ ਨੇ ਉੱਥੋਂ ਦੇ ਜਿਹੜੇ ਸਮਾਜ ਸੇਵੀ ਲੋਕ ਨੇ, ਉਹ ਕੀ ਕੁਝ ਕਹਿ ਰਹੇ ਨੇ, ਪੂਰੀ ਗੱਲਬਾਤ ਸੁਣਾਉਂਦੇ ਆ ਸਾਡੇ ਸਹਿਯੋਗੀ ਬਿੱਟੂ ਬਲਾੜਾ ਦੇ ਵੱਲੋਂ ਕੀਤੀ ਗਈ ਹੈ।
ਭੀਖੀ ਦੇ ਵਿੱਚ ਸ਼ਰੇਆਮ ਬੈਂਕ ਦੇ ਵਿੱਚ ਇੱਕ ਬਜ਼ੁਰਗ ਵੱਲੋਂ ਜੋ ਆਪਣੇ ਪੈਸੇ ਵਗੈਰਾ ਕਢਾਏ ਤੇ ਉਹਦੇ ਤੋਂ ਸ਼ਰੇਆਮ ਜਿਹੜੀ ਲੁੱਟ ਹੋਈ ਹੈ, ਜਾਂ ਜਿਨ੍ਹਾਂ ਵੀ ਔਰਤਾਂ ਨੇ ਕੀਤੀ ਹੈ, ਜਾਂ ਜਿਨ੍ਹਾਂ ਦਾ ਇਹਦੇ ਪਿੱਛੇ ਕੀ ਹੱਥ ਹੈ, ਉਹ ਔਰਤਾਂ ਦੇ ਪਿੱਛੇ ਕੌਣ ਹੈ, ਮਾਨਸਾ ਪੁਲਿਸ ਨੂੰ ਇਹਦੀ ਪੂਰੀ ਮੁਸਤੈਦੀ ਨਾਲ ਜਾਂਚ ਕਰਕੇ ਕਾਰਵਾਈ ਕਰਨੀ ਬਣਦੀ ਹੈ। ਪਿਛਲੇ ਅਸੀਂ ਕਾਫੀ ਸਮੇਂ ਤੋਂ ਦੇਖ ਰਹੇ ਹਾਂ ਵੀ ਮਾਨਸਾ ਜ਼ਿਲ੍ਹੇ ਦੇ ਵਿੱਚ ਜੋ ਪੁਲਿਸ ਹੈ ਉਹ ਸੁਸਤ ਦੀ ਚਾਲ ਚੱਲ ਰਹੀ ਆ। ਚੋਰੀਆਂ ਘਟਨਾਵਾਂ ਆਮ ਹੀ ਜਿਹੜੀਆਂ ਮਾਨਸਾ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ, ਬਹੁਤ ਸਾਰੀਆਂ ਤਾਂ ਘਟਨਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਦੀਆਂ ਐਫ ਆਈ ਆਰ ਵੀ ਦਰਜ ਤੱਕ ਪੁਲਿਸ ਨਹੀਂ ਕਰਦੀ। ਪੰਜਾਬ ਪੁਲਿਸ ਆ ਜਿਹੜੀ ਮਾਨਸਾ, ਖਾਸ ਕਰ ਮਾਨਸਾ ਜ਼ਿਲ੍ਹੇ ਦੀ ਪੁਲਿਸ ਆ, ਜੋ ਪਹਿਲਾਂ ਵੀ ਭੀਖੀ ਦੇ ਵਿੱਚ ਕੁਝ ਚੋਰੀਆਂ ਹੋਈਆਂ, ਇਹ ਕੋਈ ਵਾਰਦਾਤ ਪਹਿਲੀ ਨਹੀਂ। ਪੁਲਿਸ ਨੂੰ ਥੋੜਾ ਮੁਸਤੈਦੀ ਦੇ ਨਾਲ ਜਿਹੜਾ ਕੰਮ ਹੈ ਉਹ ਕਰਨਾ ਚਾਹੀਦਾ ਹੈ। ਮਾਨਸਾ ਪੁਲਿਸ ਜਿਹੜਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੇ ਵਿੱਚ ਫੇਲ ਸਾਬਤ ਹੋਈ ਹੈ।
ਕੱਲ੍ਹ ਜੀ ਐਸ ਬੀ ਆਈ ਬੈਂਕ ਦੇ ਵਿੱਚ ਭਿੱਖੀ ਦੇ ਵਿੱਚ ਜਨਕ ਸਿੰਘ ਅਤਲੇ ਕਲਾਂ ਦਾ ਪੈਸੇ ਜਮ੍ਹਾਂ ਕਰਾਉਣ ਆਇਆ ਸੀਗਾ ਜੀ। ਉੱਥੇ ਇੱਕ ਪਿੱਛੇ ਦੋ ਔਰਤਾਂ ਆਈਆਂ ਜੀ, ਆ ਕੇ ਉਹਨਾਂ ਦੇ ਬੈਗ ਦੇ ਹੈਂਡ ਬੈਗ ਦੇ ਵਿੱਚੋਂ ਹੱਥ ਪਾ ਕੇ ਪੈਸੇ ਕੱਢ ਕੇ ਚਲੀਆਂ ਗਈਆਂ ਜੀ। ਅਸੀਂ ਕੈਮਰੇ ਵਗੈਰਾ ਫਰੋਲ ਰਹੇ ਹੈਗੇ ਸਾਰੇ, ਜਿੱਥੇ ਜਿੱਥੇ ਵੀ ਸਾਨੂੰ ਪੜਤਾਲ ਪੜਤਾਲ ਕਰ ਰਹੇ ਹੈਗੇ, ਜਿੱਥੇ ਵੀ ਜਿਵੇਂ ਵੀ ਪਤਾ ਲੱਗਦਾ ਸਾਨੂੰ ਜੀ, ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆ ਦਾਂਗੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਸਾਨੂੰ ਇਹਨਾਂ ਨੇ ਲੇਟ ਇਤਲਾਹ ਦਿੱਤੀ ਹੈ ਜੀ, ਤੁਰੰਤ ਇਤਲਾਹ ਦਿੰਦੇ ਤਾਂ ਅਸੀਂ ਜਲਦੀ ਉਹਨਾਂ ਨੂੰ ਉਸੇ ਟਾਈਮ ਹੀ ਉੱਥੇ ਗ੍ਰਿਫਤਾਰ ਕਰ ਲੈਂਦੇ ਜੀ। ਹੁਣ ਸਾਨੂੰ ਕੁਛ ਟਾਈਮ ਲੇਟ ਦੱਸਿਆ ਜੀ ਇਹਨਾਂ ਕੋਲ, ਸਾਡੇ ਕੋਲ ਲੇਟ ਇਨਫੋਰਮੇਸ਼ਨ ਆਈ ਹੈ ਜੀ। ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਜੀ, ਜਲਦੀ ਸਾਡੀ ਕੋਸ਼ਿਸ਼ ਇਹੀ ਹੈ ਜੀ, ਭਾਲ ਕਰਕੇ ਅਸੀਂ ਗ੍ਰਿਫਤਾਰ ਕਰਕੇ।
ਤਾਂ ਤੁਸੀਂ ਸੀਸੀਟੀਵੀ ਦੇ ਵਿੱਚ ਦੇਖਿਆ ਕਿਸ ਤਰੀਕੇ ਦੇ ਨਾਲ ਔਰਤਾਂ ਦੇ ਵੱਲੋਂ ਇਸ ਬਜ਼ੁਰਗ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਖੈਰ, ਇਹਨਾਂ ਔਰਤਾਂ ਦੇ ਚਿਹਰੇ ਤਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਏ, ਤਾਂ ਪੁਲਿਸ ਇਹਨਾਂ ਤੱਕ ਕਦੋਂ ਤੱਕ ਪਹੁੰਚ ਪਾਉਂਦੀ ਹੈ, ਆਖਿਰ ਕਦੋਂ ਤੱਕ ਪੀੜਤ ਬਜ਼ੁਰਗ ਨੂੰ ਇਨਸਾਫ ਮਿਲਦਾ?